ਤੇ ਤੁਸੀਂ ਮਤਲਬ ਘਟਾਇਆ ਕਿ ਵਧਾਇਆ ਵਜ਼ਨ?
ਘਟਾਇਆ ਜੀ।
ਹਾਂ।
ਪਹਿਲਾਂ ਮੇਰੀ ਸਾਰੀ ਫੈਮਿਲੀ ਪਤਲੀ ਆਈ, ਮੈਂ ਹੀ ਇਕੱਲੀ ਵਿੱਚ ਹੈਗੀ ਸੀ ਜੀ, ਹੁਣ ਉਹਨਾਂ ਨਾਲ ਰਲ ਗਈ ਜੀ।
ਹੂੰ। ਵੀ ਉਹ ਕੀ ਚੀਜ਼ ਆ, ਕਾਹਦੇ ਨਾਲ ਵਜ਼ਨ ਘਟਾਇਆ ਜਾਂਦਾ? ਬਾਈ ਸਤਿ ਸ਼੍ਰੀ ਅਕਾਲ। ਕੀ ਨਾਮ ਆ ਬਾਈ ਆਪਣਾ?
ਸਤਿ ਸ਼੍ਰੀ ਅਕਾਲ ਵੀਰ ਜੀ। ਮੇਰਾ ਰੀਨਾ ਰਾਣੀ।
ਠੀਕ ਆ ਬਾਈ, ਪਹਿਲਾਂ ਤਾਂ ਤੁਹਾਨੂੰ ਵਧਾਈਆਂ, ਤੁਸੀਂ ਵਜ਼ਨ ਘਟਾਇਆ ਹੈ।
Thank you ਵੀਰ ਜੀ।
ਤੇ ਮਤਲਬ ਕਿੰਨਾ ਵਜ਼ਨ ਘਟਾਇਆ?
ਮੈਂ ਚੌਦਾਂ ਕਿੱਲੋ ਵੀਰ ਜੀ।
ਚੌਦਾਂ ਕਿਲੋ, ਕਿੰਨੇ ਸਮੇਂ 'ਚ?
ਹਾਂਜੀ, ਢਾਈ ਮਹੀਨਿਆਂ 'ਚ ਜੀ।
ਠੀਕ ਆ, ਪਹਿਲਾਂ ਐਂ ਦੱਸੋ ਵੀ ਮਤਲਬ ਕੋਈ ਮੁਸੀਬਤ ਤਾਂ ਨਹੀਂ ਆਈ ਤੋਂ ਬਾਅਦ?
ਕੋਈ ਨਹੀਂ ਵੀਰ ਜੀ, ਪਹਿਲਾਂ ਫੈਟੀ ਲਾਈਫ ਸੀ, ਮੈਡੀਸਨ ਵਾਲੀ ਲਾਈਫ ਸੀ, ਹੁਣ ਲਾਈਫ ਨੂੰ ਇੰਜੋਏ ਕਰਦੇ ਹਾਂ, ਇੱਕ ਪਰਸਨੈਲਿਟੀ ਮਿਲੀ ਹੈ ਜੀ।
ਹਾਂ। ਸੁਸਤੀ ਜੀ। ਹਾਂ।
ਬਿਲਕੁਲ ਜੀ, ਕੋਈ ਸੁਸਤੀ ਨਹੀਂ ਹੈਗੀ, ਬਿਲਕੁਲ ਚੁਸਤੀ ਹੈ ਜੀ। ਹੁਣ ਸਾਰੇ ਕੰਮ ਪ੍ਰੋਪਰ ਢੰਗ ਨਾਲ ਕਰਦੇ ਹਾਂ।
ਹੂੰ।
Thank God ਕਰਦੇ ਹਾਂ ਵੀ ਸਾਨੂੰ ਵੀ ਕੋਈ ਇੱਦਾਂ ਦਾ ਪਲੇਟਫਾਰਮ ਮਿਲਿਆ ਸੀ, ਅਸੀਂ ਆਪਣਾ ਵਜ਼ਨ ਘੱਟ ਕੀਤਾ, ਆਪਣੀ ਫੈਟ ਰਿਡਿਊਸ ਕੀਤੀ, ਹੁਣ ਲਾਈਫ ਇੰਜੋਏਬਲ ਹੈ। ਪਹਿਲਾਂ ਸੀਗਾ ਵੀ ਦਿਨ ਕੱਟ ਰਹੇ ਸੀ, ਹੁਣ ਲਾਈਫ ਨੂੰ ਇੰਜੋਏ ਕਰਦੇ।
ਹਾਂ, ਕਹਿ ਸਕਦੇ ਆਪਾਂ ਅੱਗੇ ਵੀ ਲੱਗਣਾ। ਸਤਿ ਸ਼੍ਰੀ ਅਕਾਲ ਬਈ, ਕੀ ਨਾਮ ਆ ਜੀ?
ਸਤਿ ਸ਼੍ਰੀ ਅਕਾਲ ਜੀ। ਨੇਹਾ ਮਿੱਤਲ ਜੀ।
ਤੁਸੀਂ ਵੀ ਮੰਨ ਲਓ ਵਜ਼ਨ ਘਟਾਇਆ ਇਧਰਲੇ ਪਾਸੇ ਹੋ ਵੀਰੇ, ਤੇ ਕਿੰਨਾ ਘਟਾਇਆ ਵਜ਼ਨ?
ਹਾਂਜੀ ਹਾਂਜੀ। ਮੈਂ ਅੱਸੀ ਦਿਨਾਂ ਦੇ ਵਿੱਚ ਵੀਹ ਕਿੱਲੋ weight lose ਕੀਤਾ ਜੀ।
ਨਹੀਂ, ਮਤਲਬ ਕਿ ਪਹਿਲਾਂ ਕੀ ਪ੍ਰੋਬਲਮ ਸੀ ਜਦੋਂ ਵਜ਼ਨ ਸੀ?
ਪਹਿਲਾਂ ਮੈਨੂੰ ਸਾਹ ਦੀ ਦਿੱਕਤ ਸੀ ਜੀ, ਗੋਡਿਆਂ 'ਚ ਪ੍ਰੋਬਲਮ ਸੀ, ਪੀ ਸੀ ਓ ਡੀ ਦੀ ਪ੍ਰੋਬਲਮ ਸੀ ਜੀ।
ਹੂੰ। ਹੂੰ।
ਉਹ ਹੁਣ ਸਾਰੀਆਂ ਪ੍ਰੋਬਲਮ ਸੋਲਵ ਹੋ ਗਈਆਂ ਜੀ ਮੇਰੀਆਂ। ਮੇਨ ਔਰਤ ਲੇਡੀਜ਼ ਦੀ ਪੀ ਸੀ ਓ ਡੀ ਦੀ ਪ੍ਰੋਬਲਮ ਹੁੰਦੀ ਹੈ, ਉਹਦਾ ਸਲੂਸ਼ਨ ਸਾਰਿਆਂ ਨਾਲੋਂ ਵਧੀਆ ਜੀ।
ਹੂੰ। ਨਹੀਂ, ਉਹਦੀ ਫਿਰ ਮੈਡੀਸਨ ਨਹੀਂ ਲੈਤੀ, ਦਵਾਈਆਂ?
ਨਾ ਜੀ ਨਾ, ਕੁਛ ਵੀ ਨਹੀਂ ਜੀ।
ਹੂੰ।
ਇਹੀ ਇਹਨਾਂ ਡਾਈਟ ਪਲਾਨ ਯੂਜ਼ ਕੀਤਾ ਸੀ ਅਤੇ ਪ੍ਰੋਡਕਟ ਲਿੱਤਾ ਜੀ, ਇਹਦੇ ਨਾਲ ਹੀ ਹੋਇਆ ਜੀ ਸਭ ਕੁਛ।
ਠੀਕ ਹੈ, ਮਤਲਬ ਦਵਾਈ ਲੈਣ ਦੀ ਲੋੜ ਨਹੀਂ ਪਈ। ਇਹ ਦੋ ਦੋ ਫਾਇਦੇ ਹੋ ਗਏ, ਇੱਕ ਵਜ਼ਨ ਘਟ ਗਿਆ ਤੇ ਉਹਦੇ।
ਨਾ ਜੀ ਨਾ। ਹਾਂਜੀ ਹਾਂ, ਇੱਕ ਬਿਮਾਰੀਆਂ ਤੋਂ ਛੁਟਕਾਰਾ ਮਿਲ ਗਿਆ ਜੀ।
ਠੀਕ ਹੈ, ਹੁਣ ਘਰੋਂ ਵੀ ਕਹਿੰਦੇ ਹੋਣਗੇ ਵੀ ਸਹੀ ਆ ਹੁਣ ਸਾਰਾ ਕੁਝ।
ਹਾਂਜੀ ਹਾਂ, ਸਾਰੇ ਕਹਿੰਦੇ ਨੇ ਹੁਣ ਆਪ ਨੂੰ ਵੀ ਵਧੀਆ ਲੱਗਦਾ ਜੀ ਸਾਰਿਆਂ ਦੇ ਵਿੱਚ।
ਹਾਂ।
ਪਹਿਲਾਂ ਮੇਰੀ ਸਾਰੀ ਫੈਮਿਲੀ ਪਤਲੀ ਆਈ, ਮੈਂ ਹੀ ਇਕੱਲੀ ਵਿੱਚ ਹੈਗੀ ਸੀ ਜੀ, ਹੁਣ ਉਹਨਾਂ ਨਾਲ ਰਲ ਗਈ ਜੀ।
ਹੂੰ। ਤੇ ਸਤਿ ਸ਼੍ਰੀ ਅਕਾਲ ਬਈ, ਤੇ ਤੁਸੀਂ ਮਤਲਬ ਘਟਾਇਆ ਕਿ ਵਧਾਇਆ ਵਜ਼ਨ?
ਸਤਿ ਸ਼੍ਰੀ ਅਕਾਲ ਜੀ। ਘਟਾਇਆ ਜੀ।
ਹਾਂ। ਕੀ ਨਾਮ ਆ ਤੁਹਾਡਾ ਬਾਈ?
ਪੂਨਮ ਰਾਣੀ ਜੀ।
ਠੀਕ ਹੈ, ਤੇ ਕਿੰਨਾ ਕਿੰਨਾ ਵਜ਼ਨ ਘਟਾਇਆ?
ਹਾਂਜੀ। ਮੈਨੇ ਤੀਹ ਪਲੱਸ weight lose ਕਰ ਲਿਆ ਸਰ।
ਤੀਹ ਕਿੱਲੋ?
ਹਾਂਜੀ।
ਕਿੰਨੇ ਸਮੇਂ 'ਚ?
ਚਾਰ ਮਹੀਨਿਆਂ 'ਚ ਜੀ।
ਮਤਲਬ ਕਿ ਫਿਰ ਤਾਂ ਕੋਈ ਮੁਸੀਬਤ ਆਈ ਹੋਈ ਦੁਬਾਰਾ 'ਚ।
ਨਹੀਂ ਨਹੀਂ ਸਰ, ਇੱਕ ਮਹੀਨਾ ਮੈਨੇ ਮਤਲਬ ਨਿਊਟ੍ਰੀਸ਼ਨ ਛੱਡ ਕੇ ਵੀ ਦੇਖਿਆ ਵੀ weight gain ਤਾਂ ਨਹੀਂ ਹੁੰਦਾ, weight gain ਨਹੀਂ ਹੋਇਆ ਮੇਰਾ।
ਹਾਂ। ਹੂੰ। ਹੂੰ। ਠੀਕ ਹੈ। ਨਹੀਂ, ਇਹ ਫਿਰ ਇਹ ਕੀ ਚੀਜ਼ ਆ ਜੇ ਮੰਨ ਲਾ ਜਿਹੜੀ ਵਰਤਦੇ ਆ, ਕੀ ਖਾਣਾ?
ਹਾਂਜੀ। ਇਹ ਸਰ ਨੈਚੁਰਲ ਡਾਈਟ ਹੈ, ਚਾਲੀ ਪਰਸੈਂਟ ਨਿਊਟ੍ਰੀਸ਼ਨ ਹੈ, ਸੱਠ ਪਰਸੈਂਟ ਹੋਮ ਡਾਈਟ ਹੈ।
ਹੂੰ। ਕੋਈ ਦਵਾਈਆਂ ਇਹਦੇ ਵਿੱਚ?
ਨੋ ਸਰ, ਹੁਣ ਮੈਡੀਸਨ ਫ੍ਰੀ ਹੈ ਸਰ ਇਹ।
ਮੈਡੀਸਨ ਫ੍ਰੀ ਆ?
ਹਾਂਜੀ, ਸ਼ੂਗਰ ਫ੍ਰੀ ਹੈ, ਮੈਡੀਸਨ ਫ੍ਰੀ ਹੈ।
ਮਤਲਬ ਕਿ ਹੋਰ ਰੋਗ ਵੀ ਨਹੀਂ ਲੱਗਦੇ?
ਨੋ ਸਰ, ਸਗੋਂ ਜਿਹੜੇ ਆਪਣੇ ਇੰਟਰਨਲ ਪ੍ਰੋਬਲਮ ਨੇ, ਲੇਡੀਜ਼ ਦੀਆਂ ਇੰਟਰਨਲ ਦਿੱਕਤ ਹੁੰਦੀਆਂ ਨੇ, ਉਹ ਸਾਰੀਆਂ ਦੂਰ ਹੁੰਦੀਆਂ ਨੇ ਇਹਦੇ ਨਾਲ ਸਰ।
ਹੂੰ ਹੂੰ। ਹੂੰ। ਨਹੀਂ ਚੱਲ ਤੁਹਾਡੀ ਉਮਰ ਤਾਂ ਕਹਿ ਸਕਦਾ ਵੀ ਠੀਕ ਹੈ ਨਾ, ਜੇ ਹੁਣ ਮੰਨ ਲਓ ਛੋਟੇ ਬੱਚੇ ਨੇ ਜਿਹਨਾਂ ਦਾ, ਉਹਨਾਂ ਦਾ ਕੀ ਹਿਸਾਬ ਆ?
ਹਾਂਜੀ। ਮੇਰਾ ਬੇਟਾ ਸਰ ਕੱਲ੍ਹ ਨੂੰ ਨੌ ਸਾਲ ਦਾ ਹੋਊਗਾ ਦੋ ਜੁਲਾਈ ਨੂੰ ਜੀ।
ਹਾਂ ਹਾਂ।
ਅਸੀਂ ਉਹਨੂੰ ਵੀ ਯੂਜ਼ ਕਰਵਾਇਆ, ਉਹਦਾ ਅਸੀਂ ਪੰਜ ਕਿੱਲੋ weight loss ਕੀਤਾ ਜੀ। ਮੇਰਾ ਮੇਰੀ ਪੂਰੀ ਫੈਮਿਲੀ ਦਾ ਇੱਕ ਕੁਆਂਟਲ ਦਾ ਰਿਜ਼ਲਟ ਹੈ ਜੀ। ਮੇਰੇ ਹਸਬੈਂਡ ਨੇ ਚਾਲੀ ਕਿੱਲੋ weight loss ਕੀਤਾ, ਮੈਂ ਚੌਦਾਂ ਕਿੱਲੋ ਕੀਤਾ ਜੀ।
ਹੂੰ। ਹੂੰ।
ਮੇਰੇ ਬੇਟੇ ਨੇ ਪੰਜ ਕਿੱਲੋ ਕੀਤਾ। ਮੇਰੀਆਂ ਅੱਗੇ ਸਿਸਟਰ ਇਨ ਲੋਜ਼ ਨੇ, ਉਹਨਾਂ ਨੇ ਕਿਸੇ ਨੇ ਚਾਲੀ ਕਿੱਲੋ ਜੀ, ਕਿਸੇ ਨੇ ਤੀਹ ਕਿੱਲੋ, ਇੱਦਾਂ ਸਾਡਾ weight loss ਹੋਇਆ ਜੀ ਪੂਰੀ ਫੈਮਿਲੀ ਦਾ। ਅਸੀਂ ਪਹਿਲਾਂ ਆਪਣੀ ਪੂਰੀ ਫੈਮਿਲੀ 'ਤੇ ਰਿਜ਼ਲਟ ਕੱਢਿਆ, ਫੇਰ ਹੀ ਅੱਗੇ ਪ੍ਰੈਫਰ ਕਰ ਰੈਕਮੈਂਡ ਕਰ ਰਹੇ ਹਾਂ ਜੀ ਕਿਸੇ ਨੂੰ।
ਹੂੰ। ਹਾਂ, ਆਪਦੇ ਉੱਤੇ ਲਾਗੂ ਕਰਕੇ।
ਹਾਂ ਬਿਲਕੁਲ ਜੀ, ਬਿਲਕੁਲ।
ਤੇ ਲੈ ਵੀ ਭਰੋਸੇਮੰਦ ਵੀਡੀਓ। ਤੇ ਹੋਰ ਭਰੋਸਾ ਕੀ ਦੇ ਸਕਦਾ, ਮੰਨ ਲਓ ਵੀ ਕਿੰਨੀ ਜਲਦੀ ਕੰਮ ਕਰੂਗੇ?
ਇਹ ਆਪਣਾ ਤਿੰਨ ਦਿਨਾਂ ਦੇ ਵਿੱਚ, ਪਹਿਲੇ ਤਿੰਨ ਦਿਨਾਂ ਦੇ ਵਿੱਚ ਰਿਜ਼ਲਟ ਆਉਣਾ ਸ਼ੁਰੂ ਹੋ ਜਾਂਦਾ ਜੀ।
ਠੀਕ ਹੈ।
ਮਨੀ ਬੈਕ ਗਰੰਟੀ ਨਾਲ ਆਪਾਂ ਕਰਵਾਵਾਂਗੇ। ਅਗਰ ਤਿੰਨ ਦਿਨਾਂ ਦੇ ਵਿੱਚ ਤੁਹਾਨੂੰ ਰਿਜ਼ਲਟ ਨਹੀਂ ਆਉਂਦਾ ਤਾਂ ਤੁਹਾਡੇ ਪੂਰੇ ਪੈਸੇ ਰਿਫੰਡ ਨੇ ਜੀ। ਹੁਣ ਮੇਰੇ ਹਸਬੈਂਡ ਦਾ ਇੱਕ ਕੁਆਂਟਲ ਤੇਈ ਕਿੱਲੋ weight ਸੀਗਾ, ਉਹਨਾਂ ਨੂੰ ਫੈਟੀ ਲੀਵਰ ਸੀਗਾ, ਕੈਸਟਰੋਲ ਸੀਗਾ, ਬੀ ਪੀ ਸੀਗਾ, ਤਾਂ ਉਹ ਸਾਰੀਆਂ ਦਿੱਕਤਾਂ ਦੂਰ ਹੋ ਗਈਆਂ ਜੀ, ਹੁਣ ਇੱਕ ਵੀ ਦਿੱਕਤ ਨਹੀਂ ਹੈ।
ਹੂੰ। ਹੂੰ। ਹੂੰ।
ਕਿੱਥੇ ਤਾਂ ਬੀ ਪੀ ਦੀ ਪ੍ਰੋਪਰ ਗੋਲੀ ਲੱਗ ਗਈ ਸੀ ਵੀ ਡੇਲੀ ਗੋਲੀ ਖਾਣੀ ਹੀ ਖਾਣੀ ਹੈ, ਤਾਂ ਹੁਣ ਉਹ ਬਿਲਕੁਲ ਛੇ ਸੱਤ ਮਹੀਨੇ ਹੋ ਗਏ ਜੀ, ਗੋਲੀ ਖਾਣ ਦੀ ਲੋੜ ਨਹੀਂ ਪਈ ਜੀ ਉਹਨਾਂ ਨੂੰ।
ਹੂੰ ਲੈ ਵੀ ਸੱਜਣੋ, ਸਮਾਣੇ ਦੇ ਵਿੱਚ ਸ੍ਰੀ ਸਿਆਮ ਨਿਊਟ੍ਰੀਸ਼ਨ ਕਲੱਬ, ਪੂਰੇ ਪੰਜਾਬ ਦੇ ਕੱਲੇ ਕੱਲੇ ਬੰਦੇ ਤੱਕ ਵੀਡੀਓ ਸ਼ੇਅਰ ਕਰਕੇ ਪਹੁੰਚਾ ਦਿਓ। ਇੱਥੇ ਤੁਸੀਂ ਪਹੁੰਚ ਸਕਦੇ ਹੋ। ਤੇ ਬਈ ਮੰਨ ਲਓ ਡਿਲੀਵਰੀ ਕੀ ਹਿਸਾਬ ਕਿਤਾਬ ਜੇ ਦੂਰ ਬੈਠੇ ਨੇ, ਕੀ ਕਰਾਂਗੇ ਉਹਨਾਂ ਦਾ?
ਉਹ ਉਹਨਾਂ ਦਾ ਦੇਖੋ, ਆਲ ਇੰਡੀਆ ਤਾਂ ਆਪਣੀ ਡਿਲੀਵਰੀ ਫ੍ਰੀ ਹੈ ਜੀ। ਤਿੰਨ ਤੋਂ ਪੰਜ ਦਿਨਾਂ ਦੇ ਵਿੱਚ ਜਦੋਂ ਔਡਰ ਕਰਦੇ ਨੇ ਤਾਂ ਉਹਨਾਂ ਕੋਲ ਪਹੁੰਚ ਜਾਂਦਾ ਪ੍ਰੋਡਕਟ ਜੀ, ਅਤੇ ਜੇ ਆਪਾਂ ਫੋਰਨ 'ਚ ਮੰਗਵਾਉਂਦੇ ਹਾਂ ਤਾਂ ਉਹ ਉੱਥੇ ਕੋਰੀਅਰ ਚਾਰਜਸ ਲੱਗਦੇ ਨੇ ਜੀ।
ਹੂੰ ਪੂਰੇ ਭਾਰਤ 'ਚ ਫ੍ਰੀ ਭੇਜ ਦੋਗੇ ਕਿਸੇ ਭੈਣ ਨੇ ਮੰਗਾਉਣੀ ਹੋਵੇ ਪਠਾਨਕੋਟ, ਅੰਮ੍ਰਿਤਸਰ?
ਫ੍ਰੀ ਬਿਲਕੁਲ ਜੀ। ਹਾਂਜੀ ਹਾਂ, ਬਿਲਕੁਲ ਜੀ, ਕਿਤੇ ਮਰਜ਼ੀ ਮੰਗਵਾਓ ਜੀ, ਪੂਰੀ ਇੰਡੀਆ ਦੇ ਵਿੱਚ ਜੀ।
ਅੱਛਾ, ਇੱਕ ਇੱਕ ਸਵਾਲ ਕਰਦੇ ਤੋਂ ਬਾਅਦ ਵੀਡੀਓ ਐਂਡ ਕਰਾਂਗੇ।
ਹਾਂਜੀ।
ਮੰਨ ਕੇ ਚੱਲ ਕੋਈ ਜ਼ਿਆਦਾ ਮੋਟਾ ਜਾਂ ਮੰਨ ਲਓ ਕੁਆਂਟਲ ਵਜ਼ਨ ਲਾ ਲਓ ਕਿਸੇ ਭੈਣ ਜਾਂ ਵੀਰ ਦਾ, ਵੀ ਕਿੰਨਾ ਕੁ ਸਮੇਂ ਤੱਕ ਸੈੱਟ ਹੋ ਜੂ ਸਰੀਰ?
ਹਾਂਜੀ। ਜੀ ਜੀ। ਆਪਣਾ ਵਨ ਮੰਥ ਦਾ ਚਾਰ ਕਿੱਲੋ ਤੋਂ ਲੈ ਕੇ ਦਸ ਕਿੱਲੋ ਤੱਕ ਦਾ ਰਿਜ਼ਲਟ ਆ ਜਾਂਦਾ ਵੀਰ ਜੀ। ਬਾਕੀ ਉਹਨਾਂ ਦੇ ਫੋਲੋ ਅਪ ਕਰਨ 'ਤੇ ਹੈ ਵੀ ਉਹ ਆਪਾਂ ਨੂੰ ਕਿੱਦਾਂ ਫੋਲੋ ਕਰਦੇ ਨੇ।
ਇੱਕ ਸਿਰਫ ਨੈਚੁਰਲ ਡਾਈਟ ਆ, ਕੋਈ ਦਵਾਈ ਨਹੀਂ, ਕੋਈ ਵੀ ਸਾਈਡ ਇਫੈਕਟ ਨਹੀਂ। ਵੀਡੀਓ ਸ਼ੇਅਰ ਕਰਕੇ ਹਰੇਕ ਭੈਣ ਭਾਈ ਤੱਕ ਪਹੁੰਚਾ ਦਿਓ। ਸ਼ੁਕਰੀਆ ਜੀ।